ਸਵਾਲੀ ਹੱਥ ਜੋੜ ਕੇ ਖਿੜੇ ਹਾਂ ਸਵਾਲੀ ਹੱਥ ਜੋੜ ਕੇ ਦਾਤਾ ਤੇਰੇ ਚਰਣਾਕਿਆ ਬੰਦਗੀ ਦੀ ਦਾਤ ਝੋਲੀ ਪਾ ਦੇਓ ਰੱਖਿਓ ਨਿਮਾਨਿਆਂ ਦਾ ਮਾਨ ਬੰਦਗੀ ਦੀ ਦਾਤ ਝੋਲੀ ਪਾ ਦੇਓ ਰੱਖਿਓ ਨਿਮਾਨਿਆਂ ਦਾ ਮਾਨ ਖਿੜੇ ਹਾਂ ਸਵਾਲੀ ਹੱਥ ਜੋੜ ਕੇ ਸੋ ਲੈ ਹੱਥ ਜੋੜ ਕੇ ਦਾਤ ਤੇਰੇ ਚਰਨਾਂ ਜੀਆਂ ਬੰਦਗੀ ਦੀ ਦਾਤ ਝੋਲੀ ਪਾ ਦੇਓ ਰੱਖਿਓ ਨਿਮਾਨਿਆਂ ਦਾ ਮਾਨ ਬੰਦਗੀ ਦੀ ਦਾਤ ਝੋਲੀ ਪਾ ਦੇਓ ਰੱਖਿਓ ਨਿਮਾਨਿਆਂ ਦਾ ਮਾਨ ਜਨਮ ਮਨੁਖਾ ਦਿੱਤਾ ਦਾ ਤਿਆ ਕਰੀਏ ਕਿਵੇਂ ਧੰਨਵਾਦ ਜੀ ਆਪਣੇ ਤੋਂ ਦੂਰ ਸਾਨੂੰ ਕਰੀਨਾ ਹਰ ਵੇਲੇ ਹੋ ਫਰਿਆਦ ਜੀ ਜਨਮ ਮਨੁਖਾ ਦਿੱਤਾ ਦਾ ਤਿਆ ਕਰੀਏ ਕਿਵੇਂ ਧੰਨਵਾਦ ਜੀ ਆਪਣੇ ਤੋਂ ਦੂਰ ਸਾਨੂੰ ਕਰੀਨਾ ਹਰ ਵੇਲੇ ਹੋ ਫਰਿਆਦ ਜੀ ਕਬੂਲੋ ਸੱਜੇ ਬਾਦਸ਼ਾਹ ਬੇੜਤੀ ਕਬੂਲੋ ਸੱਜੇ ਬਾਦਸ਼ਾਹ ਦਰਾਂ ਦੀਆਂ ਜਾਣੇ ਚਾਰੀ ਚਾਨ ਬੰਦਗੀ ਦੀ ਦਾਤ ਛੋਲੀ ਪਾ ਦੇਓ ਰੱਖਿਓ ਨਿਮਾਣਿਆਂ ਦਾ ਮਾਣ ਬੰਦਗੀ ਦੀ ਦਾਤ ਛੋਲੀ ਪਾ ਦੇਓ ਰੱਖਿਓ ਨਿਮਾਣਿਆਂ ਦਾ ਵੇ ਵਿੱਚ ਆਣ ਕੇ ਜੀ ਭੁੱਲ ਕੇ ਆਏ ਅਸੀਂ ਤੇਰੇ ਨਾਮ ਨੂੰ ਮਨ ਸਦਾ ਪਾਪਾਂ ਵੱਲ ਦੌੜਦਾ ਕੱਸ ਦੇ ਓਏ ਸਦੀ ਲਗਾਮ ਨੂੰ ਮਾਇਆ ਦੇ ਪਲਾਵੇ ਵਿੱਚ ਆਣ ਕੇ ਜੀ ਭੁੱਲ ਕੇ ਆਏ ਅਸੀਂ ਤੇਰੇ ਨਾਮ ਨੂੰ ਮਨ ਸਦਾ ਪਾਪਾਂ ਵੱਲ ਦੌੜਦਾ ਕੱਸ ਦੇ ਓਏ ਸਦੀ ਲਗਾਮ ਨੂੰ ਸ਼ੋ ਮਰਨੀ ਮਾਈ ਉੱਟੀ ਮਤ ਬਖ ਸ਼ੋ ਤੇ ਵਾ ਸੁਭ ਸੁਣਾ ਦਾ ਗਿਆਨ ਬੰਦਗੀ ਦੀ ਦਾਤ ਛੋਲੀ ਪਾ ਦੇਓ ਰੱਖਿਓ ਨੇ ਮਾਣਿਆਂ ਦਾ ਮਾਨ ਬੰਦਗੀ ਦੀ ਦਾਤ ਛੋਲੀ ਪਾ ਦੇਓ ਰੱਖਿਓ ਨੇ ਮਾਣਿਆਂ ਦਾ ਮਾਨ ਬਰੀ ਤੇ ਬਗਨਾਂ ਕੋਈ ਦਿਸੇ ਨਾ ਜਿਦੋਂ ਮੈਂ ਭਾਣੇ ਵਿੱਚ ਸੱਚੇ ਪਾਤਸ਼ਾਹ ਪੜਾ ਸਰਬਤ ਵਾਲਾ ਲੋੜੀਏ ਦਰ ਤੇ ਬਗਾਨਾ ਕੋਈ ਦਿਸੇ ਨਾ ਜਿੱਦੋਂ ਵੀ ਵੇਲੇ ਹੋ ਹੱਥ ਜੋੜੀਏ ਮੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ ਪੜਾ ਸਰਬਤ ਵਾਲਾ ਲੋੜੀਏ ਚੜਦੀ ਕਲਾ ਦੇ ਵਿੱਚ ਰੱਖਣਾ ਚੜਦੀ ਕਲਾ ਦੇ ਵਿੱਚ ਰੱਖਣਾ ਬੰਦਗੀ ਦੀ ਦਾਤ ਛੋਲੀ ਪਾ ਦੇਓ ਰੱਖਿਓ ਨਿਮਾਨਿਆਂ ਦਾ ਮਾਨ ਬੰਦਗੀ ਦੀ ਦਾਤ ਛੋਲੀ ਪਾ ਦੇਓ ਰੱਖਿਓ ਨਿਮਾਨਿਆਂ ਦਾ ਮਾਨ ਸ਼ਰਨਪਿਆਂ ਦੀ लाज ਰੱਖਣੀ ਸਰਬ ਕਲਾ ਸਮਰੱਥ ਜੀ ਨੂਰਪਰੀ ਪੇਨਤੀ ਗੁਜਾਰਦਾ ਰੱਖੋ ਜਾ ਕੋਲੇ हाथ जी। पे आंदी लाज रखनी सर्ब कला समर जी मेनती गुज़ार रखो साडे सिर उते हथ जी आई कोतिर ਬੰਦਗੀ ਦੀ ਦਾਤ ਝੋਲੀ ਪਾ ਦੇਓ ਰੱਖਿਓ ਨਿਮਾੜਿਆਂ ਦਾ ਮਾਨ ਬੰਦਗੀ ਦੀ ਦਾਤ ਝੋਲੀ ਪਾ ਦੇਓ ਰੱਖਿਓ